ਆਓ ਜੀ ਅੱਜ 20ਵੀਂ ਪੌੜੀ ਦੀ ਦੂਸਰੀ ਪੰਕਤੀ, ਜੋ ਕਿ ਪਾਣੀ ਧੋਤੈ ਉਤਰ ਸੁ ਖੇਹ ਵਾਲੀ ਹੈ ਜੀ, ਇਸ ਦੇ ਬਾਰੇ ਚਾਨਣਾ ਪਾਉਂਦੇ ਹਾਂ ਜੀ, ਜਾਣਦੇ ਹਾਂ ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਪਾਣੀ ਪਾਣੀ ਧੋਤੈ ਉਤਰ ਸੁ ਖੇਹ। ਇੱਥੇ ਜਿਹੜਾ ਉਤਰਸ ਆ, ਇਸ ਨੂੰ ਦੋ ਤਰੀਕੇ ਨਾਲ ਪੜ੍ਹਿਆ ਜਾ ਸਕਦਾ ਜੀ, ਇੱਕ ਉਤਰਸ ਤੇ ਦੂਸਰਾ ਉਤਰ ਸੋ। ਸੋ ਕਿਹੜੀ ਹੈ ਜੀ? ਜਿਹੜੇ ਪਿੱਛੇ ਆਇਆ ਸੀ, ਭਰੀਐ ਹੱਥ, ਠੀਕ ਹੈ ਜੀ, ਹੱਥ ਸੀ ਜਿਹੜੇ, ਪੈਰ, ਤਨ ਤੇ ਦੇਹ, ਠੀਕ ਹੈ ਜੀ। ਜਿਹੜੀ ਪਿਛਲੀ ਪੌੜੀ ਵਿੱਚ ਆ ਰਹੇ ਆ, ਜੋ 20ਵੀਂ ਪੌੜੀ ਦੀ ਪਹਿਲੀ ਪੰਕਤੀ ਵਿੱਚ ਜੋ ਆ ਗਿਆ ਹੱਥ ਪੈਰ ਤਨ ਦੇਹ, ਉਹ ਵਾਲੀ ਸੋ ਹੈ ਵੀ ਸੋ ਦਾ ਮਤਲਬ ਹੈ ਉਹ ਭਰੀ ਹੋਈ ਗੰਦਗੀ, ਠੀਕ ਹੈ। ਪਾਣੀ ਸਿੱਧਾ ਹੈ ਜੀ, ਜਲ ਪਾਣੀ, ਧੋਤੈ ਭਾਵ ਧੋਣ ਦੇ ਨਾਲ, ਉੱਤਰ ਉੱਤਰ ਜਾਣੀ, ਲੈਹ ਜਾਣੀ, ਲੱਥ ਜਾਣੀ, ਠੀਕ ਹੈ ਜੀ। ਉੱਤਰ ਸੋ ਉਹ ਜੋ ਭਰੀ ਹੋਈ ਗੰਦਗੀ ਜੋ ਹੱਥ ਪੈਰ ਤਨ ਦੇਹ ਨੂੰ ਲੱਗੀ ਹੋਈ ਹੈ ਜੀ। ਖੇਹ ਹੈ ਸੁਆਹ, ਧੂੜ, ਘੱਟਾ, ਮਿੱਟੀ, ਗੰਦਗੀ ਜੀ, ਠੀਕ ਹੈ। ਭਰੀਐ ਹੱਥ ਪੈਰ ਤਨ ਦੇਹ, ਜਦੋਂ ਕਿ ਮਨੁੱਖ ਦਾ ਸਰੀਰ, ਮਨੁੱਖ ਦੇ ਹੱਥ ਪੈਰ ਤਨ ਦੇਹ ਜਿਹੜੇ ਭਰ ਜਾਣ ਤਾਂ ਉਹ ਪਾਣੀ ਦੇ ਨਾਲ ਧੋਤੇ ਜਾਂਦੇ। ਗੁਰੂ ਮਹਾਰਾਜ ਕਹਿੰਦੇ ਨੇ ਪਾਣੀ ਧੋਤੇ ਉਤਰਸੁ ਖੇਹ। ਅਸੀਂ ਰੋਜ਼ ਪਾਣੀ 'ਚ ਨਹਾਉਂਦੇ ਹਾਂ ਜੀ, ਠੀਕ ਹੈ। ਪਾਣੀ ਦੇ ਧੋਣ ਨਾਲ ਜੋ ਸਰੀਰ ਦੀ ਸਾਰੀ ਜੋ ਇਹ ਹੱਥ ਪੈਰ ਤਨ ਦੇਹ ਸਰੀਰ ਹੈ ਜੀ, ਇਹ ਸਾਰੀ ਗੰਦਗੀ ਜਿਹੜੀ ਲਹਿ ਜਾਂਦੀ ਹੈ, ਮਲ ਲੱਥ ਜਾਂਦੀ ਹੈ, ਧੋਤੀ ਜਾਂਦੀ ਹੈ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਅਗਲੀ ਪੰਕਤੀ ਵਿੱਚ ਸਾਨੂੰ ਕੀ ਸਮਝਾ ਰਹੇ ਨੇ ਜੀ।